ਦਾ ਵਰੋਸਾਇਆ ਹੋਇਆ ਪੰਥ ਜਦੋਂ ਰਾਜ ਕਰੇਗਾ ਤਾਂ ਉਹ ਐਡੀ ਪਵਿੱਤਰਤਾ ਵਾਲੀ ਉਪਾਧੀ ਨੂੰ ਇੱਕ ਕਾਮ ਦੇ ਵਿਸ਼ੇ ਦੇ ਉੱਤੇ ਮਤਲਬ ਕਿ ਕੋਈ ਮਤਲਬ ਉਂਗਲ ਕਰਦੇ ਜਾਂ ਟਾਰਗੇਟ ਕਰਦੇ, ਤਾਂ ਇਸ ਤੋਂ ਵੱਡੀ ਮੰਦਭਾਗੀ ਗੱਲ ਕੀ ਹੋ ਸਕਦੀ ਹੈ?
ਹੂੰ
ਵੀ ਤੁਹਾਡੇ ਗੁਰੂ ਦਾ ਕਨਸੈਪਟ ਕੀ ਸੀ?
ਹੂੰ
ਵੀ ਸੁਧ ਜਬ ਤੇ ਹਮ ਭਈ ਬਚਨ ਗੁਰ ਦਏ ਹਮਾਰੇ, ਪੂਤ ਇਹ ਪ੍ਰਣ ਤੋਹੇ ਪ੍ਰਾਣ ਜਬ ਲਗ ਘਟ ਥਾਰੇ, ਨਿਜ ਨਾਰੀ ਕੇ ਸੰਗ ਨਿਜ ਤੂੰ ਪ੍ਰੇ ਨੇਹੋ ਵਢਾਈਓ, ਪਰ ਨਾਰੀ ਕੀ ਸੇਜ ਭੂਲ ਸੁਪਨਾ ਹੀ ਨਾ ਜਾਈਓ।
ਹੂੰ
ਗੁਰੂ ਸਾਹਿਬ ਦਾ ਇਹ ਕਨਸੈਪਟ ਸੀ ਵੀ ਪਰ ਨਾਰੀ ਨੂੰ ਤਾਂ ਸੁਪਨੇ ਵਿੱਚ ਵੀ ਨਹੀਂ, ਭੂਲ ਸੁਪਨਾ ਹੋਣਾ ਚਾਹੀਓ, ਸੁਪਨੇ ਵਿੱਚ ਵੀ ਸਾਡੇ ਪਰਾਈ ਨਾਰੀ ਨਹੀਂ ਆਣੀ ਚਾਹੀਦੀ। ਤੇ ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਰਾਜ ਕਰ ਰਿਹਾ ਤੇ ਪਰਾਈ ਨਾਰੀ ਦੇ ਨਾਲ ਕਿੱਥੇ ਜਾ ਕੇ ਕਨਸੈਪਟ ਕਿੰਨਾ ਜਾ ਕੇ ਥੱਲੇ ਡਿੱਗ ਗਿਆ। ਉਸ ਕਿਰਦਾਰ ਨੂੰ, ਉਸ ਚਰਿੱਤਰ ਨੂੰ, ਸਿੱਖ ਦੇ ਚਰਿੱਤਰ ਨੂੰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਜਾਇਆ, ਰਾਜ ਭਾਗ ਦਿੱਤਾ, ਉਹਨੂੰ ਕਿੱਥੇ ਸੁੱਟ ਦਿੱਤਾ। ਉਹ ਸੁੱਟਣ ਦੀ ਗੱਲ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਵਿਧਾਨ ਲਿਖਿਆ ਚਰਿੱਤਰੋਪਾਖਿਆਨ ਦਾ।
ਹੂੰ
ਉਹਦੇ ਵਿੱਚ ਜਿੰਨਾ ਖੋਲ ਕੇ ਗੁਰੂ ਸਾਹਿਬ ਨੇ ਦੱਸਣਾ ਸੀ ਦੱਸ ਦਿੱਤਾ। ਤੇ ਮੈਂ ਚੈਲੰਜ ਕਰਦਾ ਵੀ ਜਿੰਨਾ ਗੁਰੂ ਸਾਹਿਬ ਨੇ ਖੋਲ ਕੇ ਦੱਸਿਆ ਸੀ ਉਸ ਤੋਂ ਅੱਗੇ ਹੋਰ ਖੋਲ ਹੀ ਨਹੀਂ ਸਕਦਾ ਕਾਮ, ਉਸ ਤੋਂ ਅੱਗੇ ਕਾਮ ਨੂੰ ਕੋਈ ਖੋਲ ਹੀ ਨਹੀਂ ਸਕਦਾ।
ਹੂੰ ਪ੍ਰੋਫੈਸਰ ਦਰਸ਼ਨ ਸਿੰਘ ਦਾ ਮੈਂ ਥੋੜੀ ਦੇਰ ਪਹਿਲਾਂ ਸੁਣ ਰਿਹਾ ਸੀ, ਤੁਹਾਨੂੰ ਵੀ ਮੈਂ ਸੁਣਾਇਆ, ਜਿੱਥੇ ਉਹ ਕਹਿੰਦੇ ਕਿ ਇੱਥੋਂ ਤੱਕ ਲਿਖਿਆ ਵੀ ਜੇ ਨਾਰੀ ਨੂੰ ਅੱਜ ਦੀ ਮਾਡਰਨ ਭਾਸ਼ਾ 'ਚ ਕਹਾਂ ਵੀ ਬੈੱਡ ਤੇ ਸੈਟੀਸਫਾਈ ਨਹੀਂ ਕਰ ਸਕਦਾ ਜਿਹੜਾ ਬੰਦਾ, ਉਹ ਨਰਕਾਂ 'ਚ ਜਾਣਾ ਚਾਹੀਦਾ।
ਦੇਖੋ ਮੱਕੜ ਸਾਹਿਬ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਦੋਂ ਤੱਕ ਅਸੀਂ ਉਸ ਬਾਣੀ ਦੇ ਰਹੱਸ ਨੂੰ ਨਹੀਂ ਸਮਝਦੇ, ਉਸ ਗੱਲ ਦੀ, ਉਸ ਕਹਾਣੀ ਦੇ ਮੋਟਿਵ ਨੂੰ ਨਹੀਂ ਸਮਝਦੇ,
ਹੂੰ
ਜਿਹੜਾ ਚਰਿੱਤਰੋਪਾਖਿਆਨ ਹੈ, ਪਾਖਿਆਨ ਦਾ ਮਤਲਬ ਹੁੰਦਾ ਕਹਾਣੀ। ਕਹਾਣੀ ਬਣਾਈ ਵੀ ਜਾਂਦੀ ਹੈ, ਕੋਈ ਸਿੱਖਿਆ ਦੇਣ ਵਾਸਤੇ ਬਣਾਈ ਵੀ ਜਾਂਦੀ ਹੈ ਕਹਾਣੀ, ਤੋਂ ਕਹਾਣੀ ਨੂੰ ਬਣਾਇਆ ਗਿਆ, ਠੀਕ ਹੈ ਨਾ।
ਹੂੰ ਹੂੰ
ਤੇ ਇਹ ਕਹਾਣੀਆਂ ਪਹਿਲਾਂ ਤੋਂ ਵੀ ਸਾਡੇ ਪਰੰਪਰਾ ਦੇ ਵਿੱਚ ਰਹੀਆਂ ਨੇ, ਠੀਕ ਹੈ ਨਾ।
ਹੂੰ
ਉਹ ਕੋਈ ਸਿੱਖਿਆ ਲੈਣ ਵਾਸਤੇ, ਕੋਈ ਗ੍ਰਹਿਣ ਕਰਨ ਵਾਸਤੇ, ਕਿਸੇ ਨੂੰ ਕੋਈ ਮੈਸੇਜ ਦੇਣ ਵਾਸਤੇ ਉਹ ਕਹਾਣੀ ਬਣਾਈ ਜਾਂਦੀ।
ਭਜਨ ਸਿੰਘ ਆ ਦੇਖ ਸਕਦੇ ਇੱਥੇ ਸਾਰੇ ਹੁਣ।
ਆ ਨਹੀਂ ਪਿਆ ਵੈਸੇ।
ਹਾਂਜੀ, ਉਹ ਪੂਰਾ ਬੜੀ ਡਿਟੇਲ 'ਚ ਲਿਖ ਰਿਹਾ ਆ, ਜਿਵੇਂ ਪੜ੍ਹ ਲਓ, ਮੈਂ ਸ਼ਿਵ ਦੇ ਵੈਰੀ ਕਾਮਦੇਵ ਤੋਂ ਪੀੜਤ ਹਾਂ, ਤੁਹਾਡੇ ਤੋਂ ਵਿਕ ਚੁੱਕੀ ਹਾਂ, ਮੇਰੇ ਨਾਲ ਕਾਮ ਭੋਗ ਕਰੋ, ਪੂਜਣਯੋਗ ਹੋ ਗਏ ਤਾਂ ਕੀ ਹੋਇਆ। ਉਹ ਪੂਰਾ ਇੱਦਾਂ ਜਿੱਦਾਂ ਨਾਵਲ ਨਹੀਂ ਪੜ੍ਹੀਦਾ, ਇੱਦਾਂ ਲਿਖ ਰਿਹਾ ਪੂਰਾ ਇਹ ਚਰਿੱਤਰ ਇਸ ਹਿਸਾਬ ਨਾਲ ਵੀ ਗੁਰੂ ਸਾਹਿਬ ਇੱਦਾਂ ਕਹਿੰਦੇ, ਗੁਰੂ ਜੀ ਕਹਿੰਦੇ ਨਹੀਂ, ਧਰਮ ਕਰਮ ਨਾਲ ਪਵਿੱਤਰ ਜੀਵਨ ਮਿਲਦਾ ਹੈ, ਧਰਮ ਤੋਂ ਹੀ ਸੁੰਦਰਤਾ ਮਿਲਦੀ ਹੈ। ਉਹਨੇ ਪੂਰਾ ਇਹਨੂੰ ਬੜਾ, ਇੱਕ ਤਾਂ ਹੁੰਦਾ ਉਹਦੇ ਅਰਥ ਕਰਨੇ, ਇਹਨੇ ਪੂਰਾ ਸਵਾਦ ਲੈ ਲੈ ਕੇ ਨਾਵਲ ਵਾਂਗੂ ਲਿਖਿਆ ਹੋਇਆ ਪੂਰਾ।
ਹੁਣ ਇਹ ਜਿਹੜੀ ਕਹਾਣੀ ਆਪਾਂ ਪੂਰੀ ਸਰੋਤਿਆਂ ਨਾਲ ਪਹਿਲਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਲਈਏ, ਜਿਨ੍ਹਾਂ ਨੇ ਅੱਵਲ ਤਾਂ ਸ਼ਾਇਦ ਹੁਣ ਨਹੀਂ ਹੋਣਾ ਕਿਉਂਕਿ ਜਿਹੜਾ ਜ਼ਮਾਨਾ ਆ ਗਿਆ ਸਾਨੂੰ ਸਾਰਾ YouTube ਤੇ ਇੰਟਰਨੈਟ ਤੇ ਸਭ ਕੁਝ ਮਿਲ ਜਾਂਦਾ, ਫੇਰ ਵੀ ਜਿਨ੍ਹਾਂ ਨੇ ਹਜੇ ਤੱਕ ਖੁਦ ਖੇਚਲ ਨਹੀਂ ਕੀਤੀ ਉਹਨਾਂ ਦੀ ਜਾਣਕਾਰੀ ਦੇ ਲਈ ਆਪਾਂ ਇਹ ਸੰਖੇਪ ਦੇ ਵਿੱਚ ਇਹ ਕਹਾਣੀ ਸੁਣਾ ਕੇ ਤੇ ਉਸ ਤੋਂ ਬਾਅਦ ਫਿਰ ਵਿਚਾਰ ਕਰਾਂਗੇ ਬਈ ਕਿੰਨੇ ਕੁ ਵਿਦਵਾਨਾਂ ਨੇ ਤੇ ਕਿਹੜੇ ਕਿਹੜੇ ਵਿਦਵਾਨ ਨੇ ਇਹਨੂੰ ਗੁਰੂ ਜੀ ਦੀ ਹੱਡ ਬੀਤੀ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਆ।
ਹਾਂਜੀ।
ਬਿਲਕੁਲ। ਆ ਮੈਂ ਨਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਬੇਨਤੀ ਕਰ ਦਵਾਂ ਵੀ ਤੁਸੀਂ ਜੇ ਨਾਲ ਨਾਲ ਦੇਖਣਾ ਚਾਹੁੰਦੇ ਹੋ ਜਾਂ ਇਹ ਚਰਿੱਤਰ ਨੂੰ ਪੜ੍ਹਨਾ ਚਾਹੁੰਦੇ ਹੋ ਤੇ ਇੱਕ ਵੈਬਸਾਈਟ ਹੈਗੀ ਸਰਚ ਗੁਰਬਾਣੀ ਡੋਟ ਕਾਮ, ਤੁਸੀਂ ਕੰਪਿਊਟਰ ਤੇ ਉਹਨੂੰ ਖੋਲ੍ਹ ਲਓ, ਉਹਦੇ ਵਿੱਚ ਦਸਮ ਗ੍ਰੰਥ ਆ, ਉਹਦੇ ਤੇ ਤੁਸੀਂ ਕਲਿੱਕ ਕਰ ਲਓ ਦਸਮ ਗ੍ਰੰਥ ਤੇ, ਉੱਥੇ ਕੱਲਾ ਕੱਲਾ ਚਰਿੱਤਰ ਤੇ ਜਾਓਗੇ ਕੱਲਾ ਕੱਲਾ ਚਰਿੱਤਰ ਆ ਜਾਊਗਾ, ਉਹ 'ਤੇ ਇੱਕੀ ਨੰਬਰ ਚਰਿੱਤਰ ਚੱਲ ਜਾਓ ਜਿਹੜੀ ਹੁਣ ਇਸ ਟਾਈਮ ਸਕਰੀਨ ਤੇ ਵੀ ਆ ਰਿਹਾ, ਤੇ ਉਹ ਨਾਲ ਤੁਹਾਨੂੰ ਰਤਨ ਸਿੰਘ ਜੱਗੀ ਵਾਲੇ ਅਰਥ ਵੀ ਮਿਲ ਜੂਗੇ। ਵੀਹ ਨੰਬਰ ਚਰਿੱਤਰ ਜਿੱਥੇ ਖਤਮ ਹੁੰਦਾ ਉਹ ਆ ਆ, ਤੇ ਉਹਦੇ ਤੋਂ ਇਹ ਅਫਜੂ ਦਾ ਮਤਲਬ ਹੁੰਦਾ ਵੀ ਉਹੀ ਅੱਗੇ ਸ਼ੁਰੂ ਕਰ ਰਿਹਾ, ਚੱਲਦਾ ਮਤਲਬ ਕਿ ਚੱਲ ਰਿਹਾ ਇਹ, ਤੇ ਉਹ ਕਹਾਣੀ ਅੱਗੋਂ ਕਿਵੇਂ ਤੁਰਦੀ ਆ ਉਹ ਦੋਹਰਾ ਕਰਕੇ ਤੇ ਉਹਨੇ ਉਹ ਕਹਾਣੀ ਅੱਗੋਂ ਚਲਾਤੀ ਆ ਵੀ ਮੈਨੂੰ ਹੁਣ ਕਹਾਣੀ ਸੁਣਾ। ਹੁਣ ਇੱਕ ਪਾਸੇ ਤਾਂ ਕਹਿ ਰਹੇ ਆ ਵੀ ਗੁਰੂ ਸਾਹਿਬ ਦੀ ਆਪ ਦੀ ਹੱਡ ਬੀਤੀ ਆ, ਉਹ ਆਪ ਲਿਖ ਰਹੇ ਆ, ਇੱਕ ਪਾਸੇ ਉਹ ਮੰਤਰੀ ਭੂਪ ਸਵਾਦ ਜਿਹੜਾ ਉਹ ਅੱਗੋਂ ਚੱਲਦਾ ਕਰ ਰਿਹਾ ਆ ਤੇ ਉਹ ਕਹਾਣੀ ਸੁਣਾ ਰਿਹਾ ਆ। ਕੋਈ ਸੈਂਸ ਬਣਦੀ ਹੈ ਕਿਸੇ ਵਾਸਤੇ ਇਹ ਵੀ ਇਹ ਕੀ ਹੋ ਰਿਹਾ? ਜੇ ਗੁਰੂ ਸਾਹਿਬ ਦੀ ਆਪ ਦੀ ਆ ਫਿਰ ਇੱਥੇ ਇਹ ਚੱਲਦਾ ਕਰਕੇ ਉਹੀ ਕਹਾਣੀ ਅੱਗੇ ਕਿਵੇਂ ਤੋਰੀ ਆ ਉਹਨੇ ਮੰਤਰੀ ਮੰਤਰੀ ਦੇ ਭੂਪ ਸਵਾਦ ਨੇ। ਸੋ ਇਹ ਇਹਨਾਂ ਦੀ ਇਹਨਾਂ ਦੀ ਆ ਗੱਲ ਜਿਹੜੀ ਆ ਬਕਵਾਸ ਆ ਉਹ ਤਾਂ ਮਿੰਟ 'ਚ ਫੜੀ ਜਾਂਦੀ ਆ ਵੀ ਇਹ ਲਿਖ ਕੀ ਰਹੇ ਆ, ਕਿਉਂਕਿ ਇਹ ਸਾਰੇ ਗ੍ਰੰਥ ਦਾ ਕੋਈ ਵੀ ਸੈਂਸ ਨਹੀਂ ਬਣਦੀ ਕਿਸੇ ਵੀ ਗੱਲ ਦੀ। ਹਾਂਜੀ ਵੀਰ ਜੀ, ਨਾਲ ਨਾਲ ਮੈਂ ਚਲਾਈ ਜਾਊਂਗਾ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਤੇ ਜੇ ਕਿਸੇ ਨੇ ਪੜ੍ਹਨਾ ਚਾਹੁੰਦਾ ਉਹ ਨਾਲ ਨਾਲ ਪੜ੍ਹ ਸਕਦਾ।
ਹਾਂਜੀ, ਉਹ ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇਹਦੇ ਵਿੱਚੋਂ ਸਾਨੂੰ ਉਹ ਬਾਰ-ਬਾਰ ਇਹਦੇ 'ਚ ਜ਼ਿਕਰ ਆਉਂਦਾ ਹੈਗਾ ਆ ਬਈ ਗੱਲ ਆਪਾਂ ਇੱਥੇ ਰਾਏ ਦੀ ਕਰਨੀ ਹੈਗੀ ਆ ਤੇ ਰਾਇਆ ਰਾਏ ਜਿਹੜਾ ਹੈ ਉਹ ਕਿੱਥੇ ਰਹਿੰਦਾ ਹੈ, ਉਹਦਾ ਐਡਰੈਸ ਇਹਦੇ ਵਿੱਚ ਦਿੱਤਾ ਆ ਦਸਮ ਗ੍ਰੰਥ ਦੇ ਵਿੱਚ ਹੀ। ਤੀਰ ਸਤਰਬ ਕੇ ਹੁਤੇ ਪੁਰ ਆਨੰਦ ਇੱਕ ਗਾਉ, ਨੇਤਰ ਤੰਗ ਕੇ ਢਿੱਗ ਬਸਤ ਕਹਿਲੂਰ ਕੇ ਠਾਉ। ਇਹ ਇਹ ਭਾਵ ਬਣ ਗਿਆ ਵੀ ਤੀਰ ਦਰਿਆ ਸਤਲੁਜ ਦੇ ਕੰਢੇ ਆਨੰਦਪੁਰ ਤੇ ਨੇਤਰ ਤੰਗ ਹੋ ਗਿਆ ਨੈਣਾ ਦੇਵੀ ਦਾ ਮੰਦਿਰ ਤੇ ਕਹਿਲੂਰ ਰਿਆਸਤ ਦੇ ਵਿੱਚ।
ਆਹ ਦੇਖ ਲਓ ਜੀ।
ਹੁਣ ਤੁਸੀਂ ਗੂਗਲ ਤੇ ਮੈਪ ਕੱਢ ਕੇ ਦੇਖ ਲਓ ਵੀ ਇਹ ਇਹ ਇਲਾਕਾ ਕਿੱਥੇ ਦਾ ਬਣਦਾ ਹੈਗਾ ਆ। ਆਨੰਦਪੁਰ ਸਤਲੁਜ ਦੇ ਕੰਢੇ ਤੇ ਨੈਣਾ ਦੇਵੀ ਉੱਥੋਂ ਆਨੰਦਪੁਰੋਂ ਬੜਾ ਉਹ ਨੇੜੇ ਹੀ ਦੀਦੀ ਹੈਗੀ ਆ। ਸੋ ਇਹ ਸ਼ਹਿਰ ਆ ਜਿਹੜਾ ਇਹ ਇਹ ਵਸਾਇਆ ਵੀ ਗੁਰੂ ਸਾਹਿਬ ਨੇ ਸੀਗਾ, ਉਹ ਵੀ ਇਹਦੇ ਵਿੱਚ ਸਾਨੂੰ ਮਿਲਦਾ ਹੈਗਾ ਆ। ਖੈਰ ਉਹ ਕਹਾਣੀ ਬਹੁਤ ਲੰਬੀ ਹੋ ਜਾਣੀ ਆ, ਆਪਾਂ ਥੋੜ੍ਹੀ ਜਿਹੀ ਇਹਨੂੰ ਸੰਖੇਪ ਕਰ ਦਈਏ। ਮੇਰੇ ਖਿਆਲ 'ਚ ਆ ਹੁਣ ਸਰੋਤਿਆਂ ਨੂੰ ਇੰਨਾ ਕੁ ਤਾਂ ਯਕੀਨ ਹੋ ਗਿਆ ਹੋਣਾ ਆ ਵੀ ਅਸੀਂ ਜੋ ਕੁਝ ਕਹਿ ਰਹੇ ਆ ਉਹ ਉਹ ਤੱਥਾਂ ਦੇ ਆਧਾਰ ਦੇ ਉੱਤੇ ਕਹਿ ਰਹੇ ਹੈਗੇ ਆ।
ਹਾਂਜੀ।
ਸੋ ਜਦੋਂ ਇੱਕ ਉੱਥੇ ਸਿੱਖ ਤੇ ਹੋਰ ਸਾਰੇ ਜਿਹੜੇ ਹੈਗੇ ਆ ਆਉਂਦੇ ਆ ਤੇ ਉਹਨਾਂ ਦੇ ਵਿੱਚ ਕੁਛ ਬੇਸਵਾਵਾਂ ਵੀ ਆ ਕੇ, ਧਨਵਾਨ ਇਸਤਰੀਆਂ ਵੀ ਆ ਕੇ ਅਨੰਦਪੁਰ ਸਾਹਿਬ ਵਿੱਚ ਬਸ ਬਸ ਜਾਂਦੀਆਂ। ਜੇ ਇਹਦੇ ਵਿੱਚੋਂ ਹੁਣ ਮੈਨੂੰ ਪਤਾ ਨਹੀਂ ਵੀ ਤੂੰ ਉਹ ਗੱਲ ਕਹਿ ਗਿਆ ਗਿਆਨੀ ਸ਼ਵਿੱਦਰ ਸਿੰਘ ਜਾਂ
ਹਾਂ ਹਾਂਜੀ। ਤਹਾਂ ਸਿੱਖ ਸਖਾ ਬਹੁਤ ਆਵਤ ਮੋਦ ਬੜਾਏ, ਮਨ ਬਾਂਛਤ ਮੁਖ ਮੰਗ ਬਰ ਜਾਤ ਗ੍ਰਹਿਣ ਸੁਖ ਪਾਏ। ਉਹ ਤੋਂ ਅੱਗੇ ਲਿਖਦਾ, ਇੱਕ ਤ੍ਰਿਆ ਧਨਵੰਤ ਕੀ ਤੌਨ ਨਗਰ ਮੈਂ ਆਨ। ਅੱਗੋਂ ਰਤਨ ਸਿੰਘ ਜੱਗੀ ਕਹਿੰਦਾ, ਇੱਕ ਧਨਵਾਨ ਦੀ ਇਸਤਰੀ ਉਸ ਨਗਰ ਵਿੱਚ ਆ ਕੇ ਅਤੇ ਰਾਜੇ ਨੂੰ ਵੇਖ ਕੇ ਵਿਛੋੜੇ ਦੇ ਬਾਣ ਨਾਲ ਵਿੰਨੀ ਹੋਈ ਦੁਖੀ ਹੋ ਗਈ।
ਹਾਂਜੀ, ਇਹ ਇਹ ਇੱਥੋਂ ਸ਼ੁਰੂ ਹੁੰਦੀ ਆ ਕਹਾਣੀ ਆ, ਜਿਹੜਾ ਮੇਰੇ ਖਿਆਲ ਇਹ ਚੌਥਾ ਕਿ ਪੰਜਵਾਂ ਤੁਸੀਂ ਉਹਦਾ ਜਿਹੜਾ ਹੈਗਾ ਆ ਛੰਦ ਪੜ੍ਹ ਰਹੇ ਆ।
ਹਾਂਜੀ ਹਾਂਜੀ
ਔਰ ਉਸ ਰਾਣੀ ਨੇ ਜਾਂ ਉਸ ਔਰਤ ਨੇ ਗੁਰੂ ਉਹਦੇ ਰਾਏ ਦੇ ਇੱਕ ਸਿੱਖ ਨੂੰ ਧਨ ਦਾ ਲਾਲਚ ਦੇ ਕੇ, ਜਿਹਦਾ ਨਾਮ ਵੀ ਮਗਨ ਉੱਥੇ ਲਿਖਿਆ ਆ, ਉਹਦੇ ਵਿੱਚ ਉਹਨੇ ਕਿਹਾ ਉਹਨੂੰ ਜਾ ਕੇ ਵੀ ਮੈਨੂੰ ਤੂੰ ਆਪਣੇ ਰਾਏ ਦੇ ਨਾਲ ਜਾਂ ਗੁਰੂ ਦੇ ਨਾਲ ਮੈਨੂੰ ਇੱਕ ਵਾਰੀ ਮਿਲਵਾ ਦੇ।
ਹਾਂਜੀ ਮਗਨ। ਹੂੰ
ਉਹ ਉਹ ਆ ਗਿਆ ਤੇ ਉਹ ਜਾ ਕੇ ਸੁਨੇਹਾ ਦਿੰਦਾ ਆ ਬਈ ਜਿਹੜਾ ਮੰਤਰ ਤੁਸੀਂ ਸਿੱਖਣਾ ਚਾਹੁੰਦੇ ਆ ਉਹ ਮੰਤਰ ਮੇਰੇ ਹੱਥ ਆ ਗਿਆ ਤੇ ਤੁਸੀਂ ਜਿੱਦਾਂ ਮੈਂ ਕਹਿੰਦਾ ਆ ਤੁਸੀਂ ਉਸੇ ਤਰ੍ਹਾਂ ਹੀ ਕਰੋ।
ਹੂੰ
ਤੇ ਜਿਹੜਾ ਰਾਏ ਆ ਉਹ ਉਹ ਆਪਣਾ ਭੇਸ ਵਟਾ ਕੇ, ਐਕਚੁਅਲੀ ਵਟਾ ਕੇ ਨਹੀਂ ਹੈਗਾ, ਉਹ ਆਪਣਾ ਤਿਆਰੀ ਕਰਕੇ ਤੇ ਆਪਣੇ ਉੱਤੇ ਫਿਰ ਉਹ ਇੱਕ ਹੋਰ ਚਾਦਰ ਦੀ ਬੁੱਕਲ ਮਾਰ ਲੈਂਦਾ ਵੀ ਜਿਹੜਾ ਮੈਂ ਕਿਸੇ ਤੋਂ ਪਛਾਣ ਨਾ ਹੋਵਾਂ। ਤੇ ਭਗਤ
ਅਬੀਰ ਜੀ ਸੌਰੀ, ਇੱਥੇ ਇੱਕ ਸਵਾਲ ਹੋਰ ਉੱਠਦਾ ਵੀ ਜੇ ਇਹ ਕਹਿ ਰਹੇ ਆ ਸਾਰੇ ਵੀ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੱਡ ਬੀਤੀ ਆ, ਵੀ ਕੋਈ ਇਹੋ ਜਿਹਾ ਮੰਤਰ ਸੀਗਾ ਜਿਹੜਾ ਗੁਰੂ ਪਾਤਸ਼ਾਹ ਸਿੱਖਣਾ ਚਾਹੁੰਦੇ ਸੀ ਕਿਸੇ ਹੋਰ ਤੋਂ?
ਹਾਂਜੀ, ਆਪਾਂ ਕਹਾਣੀ ਪਹਿਲਾਂ ਮੇਰੇ ਖਿਆਲ ਚ ਜੇ ਇਹਨੂੰ ਸੰਖੇਪ ਸਾਰਿਆਂ ਨੂੰ ਸੁਣਾ ਦਈਏ ਤੇ ਫਿਰ ਉਹ ਗੱਲਾਂ ਜਿੱਦਾਂ ਦੇ ਵੀ ਸਵਾਲ ਹੋਣਗੇ ਤੁਹਾਡੇ ਜਾਂ ਦਰਸ਼ਕਾਂ ਦੇ, ਆਪਾਂ ਉਹਨਾਂ ਤੇ ਫਿਰ ਵਿਚਾਰ।
ਹਾਂਜੀ ਹਾਂਜੀ ਠੀਕ ਹੈ।
ਤੇ ਜਿਹੜਾ ਰਾਜਾ ਆ ਉਹ ਭਗਵਤੀ ਦਾ ਸਿਮਰਨ ਕਰਦਾ ਹੋਇਆ ਰਾਤ ਨੂੰ ਚਲੇ ਜਾਂਦਾ ਆ, ਜਾਣੀ ਕਹਿ ਲਈਏ ਵੀ ਉਸ ਇਸਤਰੀ ਦੇ ਡੇਰੇ ਦੇ ਵਿੱਚ ਪਹੁੰਚ ਜਾਂਦਾ ਆ। ਤੇ ਮੋਹਰੇ ਇਸਤਰੀ ਨੂੰ ਵੀ ਪਤਾ ਸੀਗਾ ਉਹਨੂੰ ਆਉਣਾ ਆ, ਤੇ ਫੂਲ, ਆਪਣੇ ਸ਼ਰਾਬ, ਫੁੱਲ, ਪਾਨ, ਜੋ ਕੁਛ ਵੀ ਉਸ ਸਮੇਂ ਦਾ ਉਪਲਬਧ ਸੀ ਜਾਂ ਲੋੜੀਂਦੀਆਂ ਵਸਤਾਂ ਸੀਗੀਆਂ ਸੇਵਾ ਲਈ ਕਰਨ ਲਈ ਜਾਂ ਨਸ਼ੇ ਸੀ, ਉਹ ਤਕਰੀਬਨ ਸਾਰੇ ਹੀ ਉਹਨੇ ਪ੍ਰਬੰਧ ਕੀਤਾ ਹੋਇਆ ਸੀ ਉਸ ਔਰਤ ਨੇ, ਜਿਹਦਾ ਨਾਂ ਇੱਥੇ ਨੂਪ ਕੌਰ ਆਉਂਦਾ ਆ। ਤੇ ਰਾਏ ਨੇ ਆਪਣੀ ਜਿਹੜੀ ਚਾਦਰ ਸੀਗੀ ਉਹ ਲਾਹਤੀ ਉੱਤੋਂ ਤੇ ਅਸਲੀ ਰੂਪ ਦੇ ਵਿੱਚ ਆ ਕੇ ਉਸ ਔਰਤ ਦੀ ਸੇਜ ਦੇ ਉੱਤੇ ਉਹਨੇ ਜਿੱਥੇ ਵੀ ਉਹਨੂੰ ਬਹਿਣ ਨੂੰ ਕਿਹਾ ਉਹ ਆਪਣੇ ਪਲੰਘ ਦੇ ਉੱਤੇ ਉਹ ਬਹਿ ਕੇ ਤੇ ਔਰਤ ਉੱਥੇ ਉਸ ਨੂੰ ਫਿਰ ਆਪਣਾ ਮਕਸਦ ਦੱਸਦੀ ਆ, ਜਿਹੜਾ ਤੁਹਾਨੂੰ ਚੌਦਵੇਂ ਪੰਦਰਵੇਂ ਨੰਬਰ ਦੇ ਉੱਤੇ ਇਹਦੇ ਵਿੱਚ ਲੱਭੂਗਾ, ਜੇ ਜੇ ਤੁਸੀਂ ਨਾਲ ਚਲਾ ਰਹੇ ਆ, ਜੇ ਪੰਕਤੀ ਉੱਥੋਂ ਪੜ੍ਹ ਵੀ ਅਸਲੀ ਵੀ ਪੜ੍ਹ ਸਕਦੇ ਆ।
ਹਾਂਜੀ।
ਤੇ ਜਦੋਂ ਉਸ ਔਰਤ ਨੇ ਰਾਏ ਨੂੰ ਆਪਣਾ ਮਕਸਦ ਦੱਸਿਆ ਤੇ ਫਿਰ ਉਹ ਨਾਲ ਰਾਏ ਉਹਨੂੰ ਕਹਿੰਦਾ ਆ ਕਿ ਮੈਂ ਤੇ ਗੁਰੂ ਆ ਤੇ ਮੇਰੇ ਕੋਲ ਤੇ ਜਿਹੜਾ ਵੀ ਆਉਂਦਾ ਆ ਉਹ ਮੇਰੇ ਧੀਆਂ ਪੁੱਤਰ ਆ ਤੇ ਮੈਂ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰ ਸਕਦਾ।
ਹੂੰ।
ਤੇ ਉੱਥੇ ਫਿਰ ਉਹ ਸਵਾਲ ਜਵਾਬ ਹੁੰਦੇ ਆ, ਜਿਹੜਾ ਤੁਸੀਂ ਪਹਿਲਾਂ ਜ਼ਿਕਰ ਕੀਤਾ ਆ ਡਾਕਟਰ ਹਰਭਜਨ ਸਿੰਘ ਦੀ ਕਿਤਾਬ ਦਾ, ਉਹ ਉਹ ਗੁਰੂ ਜੀ ਅਨੂਪ ਕੌਰ ਆ, ਸਾਰੀ ਕਹਾਣੀ ਉਹਨੇ ਇਹ ਗੁਰੂ ਜੀ ਅਨੂਪ ਕੌਰ ਗੁਰੂ ਜੀ ਅਨੂਪ ਕੌਰ ਦਾ ਸੰਵਾਦ ਰਚਾ ਆ। ਉੱਥੇ ਜ਼ਿਕਰ ਆਉਂਦਾ ਆ ਵੀ ਕ੍ਰਿਸ਼ਨ ਆ, ਕ੍ਰਿਸ਼ਨ ਵੀ ਰੱਬ ਸੀ, ਉਹਨੇ ਵੀ ਗੋਪੀਆਂ ਰੱਖੀਆਂ ਸੀਗੀਆਂ ਤੇ ਜਾਂ ਹੋਰ ਵੀ ਜੋ ਕੁਛ ਉਸ ਵੇਲੇ ਦੇ ਹਿੰਦੂ ਮਿਥਿਹਾਸ ਦੇ ਵਿੱਚ ਜਿਹੜਾ ਜ਼ਿਕਰ ਆਉਂਦਾ ਹੈਗਾ ਆ, ਇੰਦਰ ਦਾ ਵੀ ਆਉਂਦਾ ਹੈਗਾ ਉੱਥੇ ਜ਼ਿਕਰ ਬਈ। ਤੋਂ ਸਾਰੀਆਂ ਕਰਦਿਆਂ ਕਰਦਿਆਂ ਜਿਹੜੀ ਕਹਾਣੀ ਆ ਇਹ ਇੱਕ ਪੰਕਤੀਆਂ ਸਾਡੇ ਬੜੀਆਂ ਜਾਣੀਆਂ ਪਛਾਣੀਆਂ ਹੈਗੀਆਂ ਆ, ਉਹ ਉੱਥੇ ਤੱਕ ਪਹੁੰਚ ਜਾਂਦੀ ਆ ਜਦੋਂ ਰਾਜੇ ਦੇ ਕੋਲ ਕੋਈ ਵੀ ਤਰੀਕਾ ਨਹੀਂ ਰਹਿੰਦਾ ਉਸ ਔਰਤ ਤੋਂ ਬਚਣ ਦਾ, ਜਾਂ ਜਾਂ ਉਹਦੀਆਂ ਦਲੀਲਾਂ ਜਦੋਂ ਮੁੱਕ ਜਾਂਦੀਆਂ। ਇੱਥੇ ਤੱਕ ਵੀ ਕਿਹਾ ਜਾਂਦਾ ਆ, ਅਸ਼ਵਿੰਦਰ ਸਿੰਘ ਵੀ ਹੁਣ ਕਹਿ ਗਿਆ, ਔਰਤ ਕਹਿੰਦੀ ਆ ਵੀ ਜਾਂ ਤੇ ਮੇਰੀ ਗੱਲ ਮੰਨ ਲੈ ਤੇ ਜਾਂ ਮੇਰੀ ਲੱਤ ਹੇਠ ਦੀ ਲੰਘ ਜਾ।
ਹੂੰ।
ਜਦੋਂ ਇੱਥੇ ਤੱਕ ਗੱਲ ਚਲੇ ਜਾਂਦੀ ਆ ਤੇ ਫੇਰ ਰਾਏ ਆ ਜਿਹੜਾ ਇਹ ਇਹ ਅਠਾਈ ਨੰਬਰ ਦੀ ਪੰਕਤੀ ਚ ਆਉਣਾ ਜੀ, ਇੱਥੇ ਜੇ ਤੁਸੀਂ ਦਿਖਾਲ ਸਕਦੇ ਹੈਗੇ ਆ ਤੇ ਉਹਨੂੰ ਆਪਣੇ ਦਿਖਾਲ ਦਿਓ।
ਹਾਂਜੀ, ਹੋ ਨਾਤਰ ਛਾਡੋ ਟਾਂਗ ਤਰੇ ਅਬ ਹੋਏ ਨਿਕਰੀਐ, ਨਹੀਂ ਤਾਂ ਹੁਣ ਮੇਰੀ ਟੰਗ ਹੇਠੋਂ ਦੀ ਨਿਕਲ ਕੇ ਚਲੇ ਜਾਓ।
ਹਾਂਜੀ, ਤੇ ਜਦੋਂ ਇਹ ਇਹ ਗੱਲਾਂ ਹੋ ਕੇ ਸਾਰੀਆਂ ਉਹਨਾਂ ਦੀ ਜਿੱਦਾਂ ਕਹਿ ਲਈਏ ਬਈ ਗੱਲ ਜਿਹੜੀ ਆ ਉਹ ਔਰਤ ਦੀ ਮਨਸ਼ਾ ਪੂਰੀ ਨਹੀਂ ਹੁੰਦੀ, ਤੇ ਉੱਥੇ ਜਾ ਕੇ ਜਿਹੜਾ ਰਾਏ ਹੈਗਾ ਆ ਉਹ ਉਹ ਔਰਤ ਨੂੰ ਉਪਦੇਸ਼ ਦਿੰਦਾ ਆ।
ਹਾਂਜੀ,
ਹੁਣ ਉਹ ਉਪਦੇਸ਼ ਹੈਗਾ ਆ ਉਹ ਆਪਾਂ ਕਹਾਣੀ ਸੰਖੇਪ ਕਰ ਦਿੱਤੀ ਆ, ਆਹ ਕੁਛ ਹੀ ਆ, ਇਹਨੂੰ ਜਿੰਨਾ ਮਰਜ਼ੀ ਖਿੱਚੀ ਚੱਲੀਏ, ਇਸ਼ਾਰੇ ਮਾਤਰ ਸਾਰੇ ਸਿਆਣੇ ਹੈਗੇ ਆ, ਉਹ ਸਮਝ ਗਏ ਆ ਵੀ ਕੀ ਕਹਿਣਾ ਚਾਹੁੰਦੇ ਅਸੀਂ।
ਬਿਲਕੁਲ।
ਹੁਣ ਉਹ ਇਹ ਕਹਾਣੀ ਇਹ ਮੁੱਕਣ ਦੇ ਐਂਡ ਦੇ ਉੱਤੇ ਆ ਜਾਂਦੀ ਆ ਤੇ ਉੱਥੇ ਉਹ ਦਸਮ ਗ੍ਰੰਥ ਦੇ ਪੰਨਾ ਦੋ ਸੌ ਤੇ ਬਿਆਸੀ ਦੇ ਉੱਤੇ ਜਿਹੜਾ ਜਿਹੜਾ ਅਸਲ ਦਸਮ ਗ੍ਰੰਥ ਹੈ ਉਹ ਮੇਰੇ ਸਾਹਮਣੇ ਪਿਆ ਆ, ਉਹਦੇ ਦੋ ਸੌ ਤੇ ਬਿਆਸੀ ਪੰਨੇ ਦੇ ਉੱਤੇ ਆ, ਸੌਰੀ ਦੋ ਸੌ ਬਤਾਲੀ ਅੱਠ ਸੌ ਬਤਾਲੀ ਪੰਨੇ ਦੇ ਉੱਤੇ ਆ ਕੇ ਤੇ ਉਹ ਛੰਦ ਹੈਗਾ ਉੱਥੇ ਇਕਵੰਜਾ ਨੰਬਰ ਦੇ ਉੱਤੇ।
ਹਾਂਜੀ,
ਸੁਧ ਜਬ ਤੇ ਹਮ ਧਰੀ ਗੁਰਦਏ ਹਮਾਰੇ, ਪੂਤ ਇਹ ਪ੍ਰਾਣ ਤੋਹੇ ਜਬ ਗੱਡ ਲਗ ਥਾਰੇ, ਨਿਜ ਨਾਰੀ ਕੇ ਸੰਗ ਨਿਓ ਤੁਮ ਨਿਤ ਬੜਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਵੀ ਨਾ ਜਈਓ।
ਆਪਣੇ ਹੁਣ ਜਾਓ। ਇਹ ਬਹੁਤ ਵਰਤਦੇ ਆ ਜੀ।
ਇਹ ਪੰਕਤੀਆਂ ਅਕਸਰ ਹੁਣ ਤਾਂ ਨਹੀਂ ਰਿਵਾਜ ਇੱਧਰ ਤਾਂ ਚਲੋ ਸਿਸਟਮ ਹੋਰ ਹੋ ਗਿਆ, ਇੱਧਰ ਵੀ ਕਈ ਰਾਗੀ ਢਾਡੀ ਆਨੰਦ ਕਾਰਜ ਦੇ ਉੱਤੇ ਮੈਂ ਮੈਂ ਰਾਗੀਆਂ ਦੇ ਮੂੰਹੋਂ ਆਨੰਦ ਕਵੀਸ਼ਰੀ ਜਥੇ ਦੇ ਮੂੰਹੋਂ ਆਨੰਦ ਕਾਰਜ ਦੇ ਉੱਤੇ ਆਹ ਪੰਕਤੀਆਂ ਪੜ੍ਹ ਕੇ ਉਹਨਾਂ ਨੇ ਉਸ ਬੱਚੇ ਬੱਚੀ ਨੂੰ ਸੰਦੇਸ਼ ਦਿੱਤਾ ਸੀਗਾ।
ਹੂੰ।
ਇਹਦਾ ਇਹਦਾ ਭਾਵ ਕੀ ਬਣਦਾ ਆ ਕਿ ਰਾਏ ਕਹਿੰਦਾ ਆ ਕਿ ਜਦੋਂ ਦੀ ਮੈਂ ਸੁਰਤ ਸੰਭਾਲੀ ਆ ਤੇ ਮੈਨੂੰ ਮੇਰੇ ਗੁਰੂ ਪਿਤਾ ਨੇ ਇਹ ਉਪਦੇਸ਼ ਦਿੱਤਾ ਆ।
ਹੂੰ।
ਕਿ ਕਿਸੇ ਵੀ ਪਰਾਈ ਇਸਤਰੀ ਦੇ ਵੱਲ ਆਪਣਾ ਨੇਹ ਨਹੀਂ ਵਧਾਉਣਾ, ਉਹਦੀ ਸੇਜ ਤੇ ਨਹੀਂ ਜਾਣਾ।
ਹੂੰ ਹੂੰ
ਹੁਣ ਜੇ ਇਹਦੀ ਰਾਏ ਕਹਿ ਰਿਹਾ ਕਿ ਮੈਨੂੰ ਮੇਰੇ ਗੁਰੂ ਪਿਤਾ ਨੇ ਉਪਦੇਸ਼ ਦਿੱਤਾ ਆ, ਜੇ ਇਹਦਾ ਕਹਾਣੀ ਦਾ ਜਿਹੜਾ ਮੁੱਖ ਪਾਤਰ ਆ ਰਾਏ ਆ, ਅਨੰਦਪੁਰ ਦਾ ਰਾਜਾ ਆ ਉਸ ਵੇਲੇ ਦਾ, ਤੇ ਉਹ ਕੌਣ ਹੈ ਉਹ ਹੁਣ ਆਪਾਂ ਨੂੰ ਨਾਂ ਜੇ ਨਾਮ ਵੀ ਲਈਏ ਤੇ ਸਵਾਲ ਇਹ ਪੈਦਾ ਹੁੰਦਾ ਆ ਵੀ ਜਦੋਂ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੁੰਦੀ ਆ ਤੇ ਉਸ ਵੇਲੇ ਗੋਬਿੰਦ ਰਾਏ ਦੀ ਉਮਰ ਕਿੰਨੀ ਆ? ਨੌ ਸਾਲ ਦੀ ਬਣਦੀ ਆ।
ਬਿਲਕੁਲ, ਉਦੋਂ ਉਪਦੇਸ਼ ਦਿੱਤਾ ਇਹ।
ਹਾਂ, ਨੌ ਸਾਲ ਦੇ ਬੱਚੇ ਨੂੰ ਗੁਰੂ ਘਰ ਦੇ ਵਿੱਚ ਇਹ ਉਪਦੇਸ਼ ਦਿੱਤਾ। ਆਪਾਂ ਸਾਰੇ ਗ੍ਰਸਤੀ ਆ, ਕੁਦਰਤ ਦੇ ਨਿਯਮ ਆ, ਉਹ ਬੱਚਿਆਂ ਤੇ ਵੀ ਲਾਗੂ ਹੁੰਦੇ ਆ। ਇੱਕ ਸਟੇਜ ਤੋਂ ਬਾਅਦ ਜਾ ਕੇ ਬੱਚੇ ਦੇ ਵਿੱਚ ਉਹ ਜੀਨ ਤਬਦੀਲੀ ਹੁੰਦੇ ਆ। ਸਾਰੇ ਸਾਰੇ ਅੱਜ ਪੜ੍ਹੇ ਲਿਖੇ ਗੱਲ ਨੂੰ ਸਮਝਦੇ ਆ ਕਿ ਅੱਜ ਜਿਹੜੇ ਮੁਲਕਾਂ 'ਚ ਆਪਾਂ ਰਹਿੰਦੇ ਆ, ਅੱਜ ਵੀ ਅੱਠ ਸੱਤ ਅੱਠ ਸਾਲ ਦੇ ਬੱਚੇ ਨੂੰ ਇਹ ਸਿੱਖਿਆ ਦੇਣ ਦੀ ਲੋੜ ਹੈਗੀ ਇੱਥੇ ਵੀ, ਜਿੱਥੇ ਐਜੂਕੇਸ਼ਨ ਦੇ ਤੌਰ ਤੇ ਉਹ ਸਭ ਕੁਝ ਸਕੂਲਾਂ 'ਚ ਪੜ੍ਹਾਇਆ ਜਾਂਦਾ ਉਹਨਾਂ ਨੂੰ।
ਹੂੰ
ਅੱਜ ਤੋਂ ਤਿੰਨ ਸੌ ਸਾਲ ਪਹਿਲਾਂ, ਮੈਂ ਕਹਿੰਦਾ ਤੁਸੀਂ ਆਪਣੇ ਪੰਜਾਹ ਸਾਲ ਪਹਿਲਾਂ ਸਮਾਜ 'ਚ ਦੇਖ ਲਓ, ਜਦ ਤੁਸੀਂ ਅਸੀਂ ਇਸ ਸਟੇਜ 'ਚ ਸੀਗੇ, ਕੀ ਕੀ ਇਹ ਗੱਲਾਂ ਇਹ ਇਹਨਾਂ ਦੀ ਕਰਨ ਦੀ ਲੋੜ ਹੁੰਦੀ ਸੀ?
ਹੂੰ
ਇਹ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਸੋਲਾਂ ਸੌ ਪਝੱਤਰ ਦੇ ਵਿੱਚ ਇਹ ਗੁਰੂ ਸਾਹਿਬ ਉਪਦੇਸ਼ ਦੇ ਰਹੇ ਆ ਬਾਲ ਗੋਬਿੰਦ ਰਾਏ ਨੂੰ।
ਹੂੰ
ਔਰ ਇਹ ਗੱਲ ਕਹਿ ਕਿੱਥੇ ਰਿਹਾ ਆ ਰਾਏ ਆ ਜਿਹੜਾ ਉਪਦੇਸ਼ ਦੇ ਵਿੱਚ ਆ ਵੀ ਕਿਸੇ ਦੇ ਵੀ ਸੇਜ ਤੇ ਨਹੀਂ ਜਾਣਾ, ਔਰ ਉਸ ਔਰਤ ਦੀ ਨੂਪ ਕੌਰ ਦੀ ਸੇਜ ਦੇ ਉੱਤੇ ਬੈਠ ਕੇ ਇਹ ਗੱਲ ਕਹੀ ਜਾ ਰਹੀ ਆ ਵੀ ਮੈਨੂੰ ਤਾਂ ਉਪਦੇਸ਼ ਦਿੱਤਾ ਵੀ ਕਿਸੇ ਦੀ ਸੇਜ ਤੇ ਨਹੀਂ ਜਾਣਾ।
ਤੇ ਪਹੁੰਚਿਆ ਹੋਇਆ, ਮੈਂ ਜਾਣਾ ਨਹੀਂ। ਬਿਲਕੁਲ।
ਸੋ ਏਦਾਂ ਇਹਦੇ ਤੇ ਜੇ ਹੁਣ ਕਿਉਂਕਿ ਸਾਡਾ ਬਹੁਤ ਕਹਾਣੀ ਜ਼ਬਾਨੀ ਯਾਦ ਹੋ ਜਾਂਦੀਆਂ ਕਈ ਕਹਾਣੀਆਂ ਪਹਿਲੀਆਂ ਕਹਾਣੀਆਂ ਚੋਂ ਆ ਇਹ ਸਾਡੀ। ਖੈਰ ਆਪਾਂ ਇਹਨੂੰ ਸੰਖੇਪ ਕਰਦੇ ਅੱਗੇ ਚਲੇ ਜਾਈਏ ਤੇ ਜਦੋਂ ਇਹ ਉਪਦੇਸ਼ ਸੁਣਨ ਤੋਂ ਬਾਅਦ ਔਰਤ ਜਿਹਦੀ ਕੋਈ ਮਨਸ਼ਾ ਹੋਰ ਸੀ ਉਹ ਨਾਰਾਜ਼ ਹੋ ਜਾਂਦੀ ਆ ਤੇ ਉਹ ਕਹਿੰਦੀ ਆ ਮੈਂ ਤੈਨੂੰ ਪਕੜਾ ਦਊਂਗੀ, ਚੋਰ ਕਹਿ ਦਊਂਗੀ, ਤੈਨੂੰ ਮੈਂ ਆਹ ਕਹਿ ਦਊਂਗੀ, ਤੈਨੂੰ ਮੈਂ ਅਲਾਂਭਾ ਦੇ ਦਊਂਗੀ, ਜੋ ਜੋ ਕੁਛ ਹੁੰਦਾ ਹੀ ਆ।
ਹੂੰ
ਤੇ ਉਹਨੇ ਇੰਨੀ ਕ੍ਰੋਧਿਤ ਹੋ ਗਈ ਉੱਠ ਕੇ ਤਾਂ ਚੋਰ ਚੋਰ ਦਾ ਰੌਲਾ ਪਾ ਦਿੱਤਾ ਔਰਤ ਨੇ।
ਹੂੰ
ਇਹ ਤਕਰੀਬਨ ਕਹਾਣੀ ਆ ਜਿਹੜੀ ਇੱਥੇ ਤੱਕ ਇਹ ਇੱਕੀ ਨੰਬਰ ਚਰਿੱਤਰ ਦੀ ਜਿਹੜੀ ਉਹ ਉਹ ਖਤਮ ਹੋ ਜਾਂਦੀ ਆ, ਜਿਹੜਾ ਕਿ ਹੁਣ ਇਦੋਂ ਅੱਗੇ ਇਹੀ ਕਹਾਣੀ ਅੱਗੇ ਬਾਈ ਨੰਬਰ ਦੇ ਨਾਂ ਨਾਲ ਸ਼ੁਰੂ ਹੋਣੀ ਆ। ਜੇ ਤੁਸੀਂ ਨਾਲ ਦੀ ਨਾਲ ਚੱਲ ਕੇ ਉੱਥੇ ਆ ਜਾਓ ਇਹਦੇ।
ਆ ਗਿਆ ਜੀ।
ਹਾਂਜੀ,
ਹਾਂਜੀ।
ਹੁਣ ਇੱਥੋਂ ਸ਼ੁਰੂ ਹੁੰਦੀ ਹੈ, ਸੁਣਤ ਚੋਰ ਕੇ ਬਚ ਸਰਬਣ ਉੱਠਿਓ ਡਰ ਰਾਏ ਧਾਰ, ਭਜਿਓ ਜਾਏ ਡਰ ਪਾਨ ਪਾਏ ਮਨ ਪਨੀ ਪਾਮਰੀ ਡਾਰ, ਚੋਰ ਸੰਤ ਜਾਗੇ ਸਵੇ
ਦੋ ਕੇ ਬਚ ਸਰੋ ਡਾਰ।
ਭਜੇ ਨਾ ਦੀਨਾ ਰਾਏ,
ਕਦਮ ਪਾਂਚ ਸਾਤ ਤੱਕ ਲੱਗੇ ਆਏ।
ਕਦਮ ਪੰਜ ਸਾਤ ਲੱਗੇ ਮਿਲੇ ਸ਼ਤਾਬੀ ਆਏ। ਹੁਣ ਇੱਥੇ ਇਹ ਗੱਲ ਕਹਿ ਰਿਹਾ ਆ ਕਿ ਚੋਰ ਦੇ ਬਚਨ ਸੁਣ ਕੇ ਰਾਏ ਡਰ ਗਿਆ ਤੇ ਉੱਠ ਕੇ ਉਹ ਭੱਜਿਆ। ਕੱਲਾ ਭੱਜਿਆ ਹੀ ਨਹੀਂ, ਉਹ ਪਨੀ ਪਾਮਰੀ ਡਾਰ, ਆਪਣੀ ਜਿਹੜੀ ਚਾਦਰ ਸੀਗੀ ਜਿਹੜੀ ਜਿਹੜੀ ਅਸਲ ਅਸਲ ਭੇਸ ਦੇ ਉੱਤੇ ਵੀ ਉਹਨੂੰ ਬੁੱਕਲ ਮਾਰੀ ਸੀਗੀ, ਰਾਤ ਨੂੰ ਜਾਣ ਲੱਗੇ ਨੇ ਕਿ ਮੈਂ ਪਛਾਣ ਨਾ ਹੋ ਜਾਵਾਂ।
ਜੁੱਤੀ ਤੇ ਪਾਮੜੀ।
ਤੇ ਜਿਹੜੀ ਹੈਗੀ ਆ ਇੱਥੇ ਅਰਥ ਵੀ ਕੀਤੇ ਹੋਏ ਆ ਜੱਗੀ ਜੱਗੀ ਨੇ।
ਬਿਲਕੁਲ ਜੀ। ਅਤੇ ਜੁੱਤੀ ਤੇ ਪਾਮੜੀ ਛੱਡ ਕੇ ਭੱਜ ਗਿਆ।
ਉੱਥੇ ਉਹਨੇ ਜੁੱਤੀ ਤੇ ਰੇਸ਼ਮੀ ਚਾਦਰ ਆ, ਦਸਮ ਗ੍ਰੰਥ ਦੇ ਅੱਠ ਸੌ ਤਰਤਾਲੀ ਪੰਨੇ ਦੇ ਉੱਤੇ ਇੱਕ ਤੇ ਦੋ ਨੰਬਰ ਦੇ ਮੁਤਾਬਕ ਉਹਨੇ ਜੁੱਤੀ ਤੇ ਰੇਸ਼ਮੀ ਚਾਦਰ, ਕਹਿਣ ਤੋਂ ਭਾਵ ਹੈ ਕਿ ਜੁੱਤੀ ਤੇ ਚਾਦਰ ਛੱਡ ਕੇ ਰਾਏ ਉੱਥੋਂ ਭੱਜ ਤੁਰਿਆ ਤੇ ਉਸ ਨੂੰ ਔਰਤ ਦੇ ਜਿਹੜੇ ਆਂਢੀ ਗੁਆਂਢੀ ਸੀ ਜਾਂ ਉਹਦੇ ਸੇਵਕ ਸੀਗੇ, ਉਹਨਾਂ ਨੇ ਉਸ ਨੂੰ ਘੇਰ ਲਿਆ।
ਹਾਂਜੀ। ਹੂੰ।
ਹੁਣ ਉਹਨੇ ਜਦੋਂ ਉਹਨੂੰ ਘੇਰ ਲਿਆ ਤੇ ਉੱਥੇ ਉਹ ਫਿਰ ਉਹੀ ਕਹਾਣੀ ਚੱਲਦੀ ਆ ਵੀ ਆਗੇ ਪਾਛੇ ਦਾਹਿਨੇ ਘੇਰ ਦਸੋ ਦਿਸ ਲੀਨ, ਪੈਣ ਭਜਨ ਕੋ ਨਾ ਰਹਿਓ ਰਾਏ ਜਤਨ ਕੋ ਕੀਨ।
ਦਸ ਦਸ ਰਾਏ ਜਤਨ ਜੋ ਕੀ। ਹੂੰ।
ਹਾਂਜੀ, ਹੁਣ ਉੱਥੇ ਫਿਰ ਲੜਾਈ ਸ਼ੁਰੂ ਹੋ ਪੈਂਦੀ ਆ। ਰਾਏ ਰਾਏ ਹਲੇ ਇਕੱਲਾ ਆ, ਉਹ ਭੱਜਣ ਦਾ ਯਤਨ ਕਰਦਾ ਤੇ ਉਹਨਾਂ ਨੇ ਘੇਰ ਲਿਆ। ਤੇ ਅੱਗੇ ਕੀ ਕਹਿੰਦੇ ਆ, ਬਾਕੀ ਦਾ ਬਾਕੀ ਕਰਦਾਰੀ ਧਰੀ ਪਗਰੀ ਲਈ ਉਤਾਰ,
ਹੂੰ।
ਬਾਕੀ ਕਰਦਾਰੀ ਧਰੀ ਪਗਰੀ ਲਈ ਉਤਾਰ। ਆਹ ਉਹ ਪੰਕਤੀ ਆ ਜਿਹੜੀ ਜਿਹੜੀ ਦਰਸ਼ਨ ਸਿੰਘ ਦੇ ਵੇਲੇ ਲਾਂਬੇ ਨੇ ਤੋੜ ਮਰੋੜ ਕੇ ਪੇਸ਼ ਕਰਕੇ ਕਹੀ ਸੀ। ਇਹਦੇ ਹੁਣ ਆਪਾਂ ਅਰਥ ਵਿਸਥਾਰ ਦੇ ਨਾਲ ਹੀ ਦੱਸਣੇ ਆ ਸਾਰੀ ਸੰਗਤ ਨੂੰ ਵੀ ਵਿਦਵਾਨਾਂ ਨੇ ਇਹਦੇ ਅਰਥ ਕੀ ਕੀਤੇ ਹੋਏ ਆ। ਤੇ ਉਹਦੇ ਡੰਡੇ ਮਾਰੇ ਗਏ ਆ। ਇਸ ਗੱਲ ਦੇ ਜਿਹੜੇ ਅਰਥ ਆ ਉਹ ਮੈਂ ਹੁਣ ਤੁਹਾਨੂੰ ਸੁਣਾਉਣ ਲੱਗਾ ਆ, ਜਿਹੜੇ ਅਰਥ ਡਾਕਟਰ ਜੋਧ ਸਿੰਘ ਨੇ ਕੀਤੇ ਹੋਏ ਆ। ਜਿਨ੍ਹਾਂ ਸੱਜਣਾ ਨੇ ਉਦਣ ਰਾਮ ਮੰਦਿਰ ਵਾਲੀ ਕਹਾਣੀ ਜਿਹੜੀ ਹੈਗੀ ਆ ਸਾਰੀ ਸੁਣੀ ਹੋਣੀ ਆ, ਜਿੱਦਣ ਉਹਦਾ ਨੀਂਹ ਪੱਥਰ ਰੱਖਿਆ ਗਿਆ ਤੇ ਉੱਥੇ ਜੋ ਕੁਝ ਵੀ ਉਹ ਇਕਬਾਲ ਸਿੰਘ ਨੇ ਕਿਹਾ ਜਾਂ ਮੋਦੀ ਨੇ ਕਿਹਾ, ਉਹਦੀ ਇੱਕ ਇੰਟਰਵਿਊ ਆਈ ਸੀਗੀ ਇਕਬਾਲ ਸਿੰਘ ਦੀ, ਤੇ ਉਹਦੇ ਵਿੱਚ ਪੱਤਰਕਾਰ ਉਹਨੂੰ ਪੁੱਛਦਾ ਆ ਕਿ ਤੁਸੀਂ ਜਿਹੜੇ ਤੁਸੀਂ ਦੱਸਿਆ ਸੀ ਮੋਦੀ ਨੂੰ ਵੀ ਦਸਮ ਗ੍ਰੰਥ ਚ ਆਹ ਲਿਖਿਆ ਆ, ਤੇ ਉਹ ਕਹਿੰਦਾ ਨਹੀਂ ਜੀ ਮੈਂ ਨਹੀਂ ਸੀ ਇਹ ਗੱਲ ਦੱਸੀ, ਤੇ ਇਹ ਗੱਲ ਉਹਨਾਂ ਦੇ ਕੋਲ ਹਿੰਦੀ ਦੇ ਟੀਕੇ ਹੈਗੇ ਆ, ਇਹ ਗੱਲ ਇਕਬਾਲ ਸਿੰਘ ਨੇ ਕਹੀ ਸੀ। ਔਰ ਮੈਂ ਤੁਹਾਨੂੰ ਉਸੇ ਹਿੰਦੀ ਦੇ ਟੀਕੇ ਦੇ ਵਿੱਚੋਂ ਆ ਮੇਰੇ ਕੋਲ ਇਹਦੀ ਹਾਰਡ ਕਾਪੀ ਪਈ ਆ, ਤੁਸੀਂ ਸਾਰੇ ਦੇਖ ਸਕਦੇ ਹੋ, ਚੌਂ ਭਾਗਾਂ ਦੇ ਵਿੱਚ ਆ, ਡਾਕਟਰ ਜੋਧ ਸਿੰਘ ਦਾ ਕੀਤਾ ਆ ਹਿੰਦੀ ਦਾ ਟੀਕਾ।
ਹਾਂਜੀ।
ਇਹ ਟੀਕਾ ਉਸੇ ਫੰਡ ਦੇ ਵਿੱਚੋਂ ਕੀਤਾ ਜਿਹੜਾ ਸੋਲਾਂ ਸੌ ਨੜਿਨਵੇਂ ਦੇ ਵਿੱਚ ਥੋੜ੍ਹੇ ਜਿਹੇ ਪੈਸੇ ਇਹ ਅਕਾਲੀਆਂ ਨੂੰ ਦੇ ਦਿੱਤੇ ਸੀਗੇ ਤੇ ਬਾਦਲ ਟੌਹੜਾ ਲੜ ਪਏ ਸੀਗੇ ਤੇ ਉਦੋਂ ਰਣਜੀਤ ਸਿੰਘ ਜਥੇਦਾਰ ਹੁੰਦਾ ਸੀ, ਇਹਨਾਂ ਨੇ ਤਾਂ ਚਾਨਣੀਆਂ ਕਨਾਤਾਂ ਲਾ ਕੇ ਜਾਂ ਤੇਲ ਫੂਕ ਕੇ ਉਹ ਪੈਸੇ ਸਾਰੇ ਖਰਚ ਕਰ ਦਿੱਤੇ। ਤੇ ਦੂਜੀ ਧਿਰ ਨੇ ਉਸ ਵੇਲੇ ਲਿਟਰੇਚਰ ਲਿਖਵਾ ਰਿਹਾ ਸੀ। ਇਹ ਇਹ ਉਸ ਲਿਟਰੇਚਰ ਦਾ ਇੱਕ ਇੱਕ ਸਬੂਤ ਹੈ ਸਾਡੇ ਕੋਲ ਉਸ ਵੇਲੇ ਦਾ ਲਿਖਿਆ ਆ। ਤੇ ਉਹ ਆ ਜਿਹੜਾ ਹੁਣ ਮੈਂ ਬਾਈਵੇਂ ਚਰਿੱਤਰ ਦੀ ਗੱਲ ਕੀਤੀ ਆ, ਤੇ ਉਹ ਪ੍ਰੋਫੈਸਰ ਦਰਸ਼ਨ ਸਿੰਘ ਵੇਲੇ ਵੀ ਲਾਂਬੇ ਨੇ ਉਹ ਬੜਾ ਟਰੈਕ ਹੁਣ ਧਿਆਨ ਅਰਥ ਉਹ ਮੈਂ ਕਰਨ ਲੱਗਾ ਆ ਜਿਹੜੇ ਪੜ੍ਹ ਕੇ ਸੁਣਾਉਣ ਲੱਗਾ ਕਿ चोर की बात सुनकर राजा डर कर उठा और जूता भी भूल कर भागने लगा। ਇਹ ਜੋਤ ਲਿਖ ਰਿਹਾ ਹਿੰਦੀ ਦੇ ਵਿੱਚ।
ਹੂੰ ਹਾਂਜੀ।
चोर की पुकार सुनकर सभी जग गए और लोगों ने राजा को भागने नहीं दिया तथा पांच सात कदम के बाद ही उसे जा मिले।
ਹੂੰ
चोर की पुकार सुनकर सभी जागे और उस, उस राजा के खिलाफ तलवारें निकाल ली।
ਹੂੰ
वो लोग चिल्लाने लगे कि जाने नहीं देंगे और हे तस्कर, तुम्हें जम लोक भेजेंगे।
ਹੂੰ ਹੂੰ
आगे पीछे दाएं बाएं सभी दिशाओं में उसे घेर लिया।
ਹੂੰ
राजा ने जतन तो किया भागने के लिए, कोई रास्ता नहीं बचा।
ਹੂੰ ਹੂੰ
लोगों ने हाथ पकड़कर उसकी दाढ़ी पकड़ ली और उसकी पगड़ी उतार ली।
ਹੂੰ ਹੂੰ
लोगों ने हाथ पकड़कर उसकी दाढ़ी पकड़ ली और उसकी पगड़ी उतार ली। उसे चोर चोर कहकर दो तीन डंडे मार पकड़ लिया।
ਹੂੰ
डंडे लगने से राजा धरती पर गिर पड़ा और मूर्छित हो गया।
ਹੂੰ
ਹੁਣ ਦਾੜੀ ਕਿਹਦੀ ਫੜ ਹੋਈ ਆ, ਡੰਡੇ ਕਿਹਦੇ ਲੱਗੇ ਆ, ਡੰਡੇ ਲੱਗਣ ਦੇ ਨਾਲ ਬੇਹੋਸ਼ ਕੌਣ ਹੋਇਆ, ਡਿੱਗਿਆ ਕੌਣ ਆ? ਜੋਤ ਸੋ ਇਹ ਕਹਿ ਰਿਹਾ ਆ ਕਿ डंडा लगने से राजा धरती पर गिर पड़ा और मूर्छित हो गया।
ਬਿਲਕੁਲ ਵੀਰ ਜੀ, ਸੌਰੀ ਮੈਂ ਤੁਹਾਨੂੰ ਇੱਥੇ ਰੋਕਣ ਲੱਗਾ ਵੀ ਜਦੋਂ ਆਪਾਂ ਇਹਨੂੰ ਪੜ੍ਹਦੇ ਪਏ ਆ ਸਾਹਮਣੇ, ਪੈਂਡ ਭਜਨ ਕੋ ਨਾ ਰਿਓ ਰਾਏ ਜਤਨ ਯੋ ਕੀਨ ਵਾ ਕੀ, ਹੁਣ ਇੱਥੇ ਕੀਵਰਡ ਹੈਗਾ ਵਾ, ਵਾ ਕੀ ਮਤਲਬ ਉਸ ਦੀ, ਪੰਜਾਬੀ ਦੇ ਵਿੱਚ ਵਾ ਕੀ ਉਸ ਦੀ, ਕਰਦਾਰੀ ਧਰੀ ਪੱਗਿਆ ਪੱਗਿਆ ਲਈ ਉਤਾਰ। ਹੁਣ ਇੱਥੇ ਜਦੋਂ ਅਰਥ ਰਤਨ ਸਿੰਘ ਜੱਗੀ ਕਰ ਰਿਹਾ, ਉਹਨੇ ਬਰੈਕਟ ਦੇ ਵਿੱਚ ਦੇ ਭਰਾ ਕਿਵੇਂ ਲਿਖਤਾ, ਮੈਨੂੰ ਇਹ ਸਮਝ ਨਹੀਂ ਆ ਰਹੀ। ਉਸ ਦੇ ਭਰਾ ਦੀ ਦਾੜੀ ਫੜ ਲਈ ਤੇ ਸਿਰ ਉੱਤੋਂ ਪਕੜੀ, ਭਰਾ ਦੇ ਵਿੱਚ ਕਿਤੇ ਆਇਆ ਹੀ ਨਹੀਂ ਕਿਸੇ ਵੀ ਤੁਕ ਦੇ ਵਿੱਚ।
ਹੁਣ ਜਿਹੜੀ ਹੈਗੀ ਆ ਨਰਾਇਣ ਸਿੰਘ ਨੇ ਅਰਥ ਕੀਤੇ ਆ, ਮੈਂ ਤੁਹਾਨੂੰ ਉਹ ਵੀ ਉਹ ਵੀ ਸੁਣਾ ਦਿੰਨਾ ਆ।
ਹਾਂਜੀ।
ਕੰਨਾਂ ਨਾਲ ਚੋਰ ਦੀ ਗੱਲ ਸੁਣ ਕੇ ਰਾਜਾ ਡਰ ਕੇ ਉੱਠਿਆ ਤੇ ਜੁੱਤੀ ਤੇ ਰੇਸ਼ਮੀ ਚਾਦਰ ਛੱਡ ਕੇ ਦੌੜਨ ਲੱਗਾ।
ਹੂੰ
ਹੁਣ ਰਾਜਾ ਆਇਆ ਇੱਥੇ, ਜਿਹੜਾ ਜੁੱਤੀ ਚਾਦਰ ਉਹ ਪਹਿਲਾਂ ਚਾਦਰ ਦੀ ਬੁੱਕਲ ਮਾਰ ਕੇ ਗਿਆ ਸੀਗਾ, ਉਹ ਆਪਾਂ ਪਹਿਲਾਂ ਇੱਕੀ ਚ ਪੜ੍ਹ ਚੁੱਕੇ ਆ।
ਹਾਂਜੀ।
ਚੋਰ ਦੀ ਪੁਕਾਰ ਸੁਣ ਕੇ ਸਾਰੇ ਜਾਗ ਪਏ ਤੇ ਲੋਕਾਂ ਨੇ ਰਾਜੇ ਨੂੰ ਭੱਜਣ ਨਹੀਂ ਦਿੱਤਾ।
ਹੂੰ
ਪੰਜ ਸੱਤ ਕਦਮਾਂ ਤੇ ਜਾ ਕੇ ਛੇਤੀ ਨਾਲ ਰਾਜੇ ਨੂੰ ਜਾ ਮਿਲੇ। ਚੋਰ ਦੀ ਪੁਕਾਰ ਸੁਣ ਕੇ ਸਾਰੇ ਭੱਜੇ ਅਤੇ ਉਸ ਰਾਜੇ ਦੇ ਖਿਲਾਫ ਤਲਵਾਰਾਂ ਕੱਢ ਲਈਆਂ।
ਹੂੰ
ਲੋਕੀ ਪੁਕਾਰਨ ਲੱਗੇ ਕਿ ਤੈਨੂੰ ਜਾਣ ਨਹੀਂ ਦਿਆਂਗੇ, ਹੇ ਚੋਰ, ਤੈਨੂੰ ਜਮ ਲੋਕ ਭੇਜਾਂਗੇ।
ਹੂੰ
ਅੱਗੇ ਪਿੱਛੇ ਸੱਜੇ ਖੱਬੇ ਚਾਰੇ ਪਾਸਿਆਂ ਤੋਂ ਉਸ ਨੂੰ ਘੇਰ ਲਿਆ।
ਹੂੰ
ਰਾਜੇ ਨੇ ਯਤਨ ਤਾਂ ਬਹੁਤ ਕੀਤਾ ਪਰ ਦੌੜਨ ਲਈ ਕੋਈ ਰਾਹ ਨਾ ਬਚਿਆ। ਲੋਕਾਂ ਨੇ ਹੱਥ ਨਾਲ ਉਹਦੀ ਦਾੜ੍ਹੀ ਫੜ ਲਈ ਤੇ ਪੱਗ ਲਾਹ ਦਿੱਤੀ।
ਹੂੰ
ਉਹਨਾਂ ਚੋਰ ਚੋਰ ਆਖ ਕੇ ਦੋ ਤਿੰਨ ਸੋਟੇ ਮਾਰ ਕੇ ਫੜ ਲਿਆ। ਸੋਟੇ ਲੱਗਣ ਨਾਲ ਰਾਜਾ ਧਰਤੀ ਤੇ ਡਿੱਗ ਪਿਆ ਤੇ ਬੇਹੋਸ਼ ਹੋ ਗਿਆ।
ਹੂੰ।
ਜੇ ਹੁਣ ਆਹ ਪੜ੍ਹ ਕੇ ਵੀ ਸਾਨੂੰ ਸਮਝ ਨਹੀਂ ਆਉਂਦੀ ਕਿ ਇਹ ਸਭ ਕੁਝ ਕਿਹਦੇ ਨਾਲ ਵਾਪਰਿਆ, ਉਦੋਂ ਬਾਅਦ ਉਹਦੇ ਉੱਥੇ ਜਦੋਂ ਰੌਲਾ ਪੈ ਜਾਂਦਾ ਆ, ਉੱਥੇ ਰਾਜੇ ਦੇ ਸੇਵਕ ਆਉਂਦੇ ਆ, ਫਿਰ ਉਹ ਔਰਤ ਨੂੰ, ਔਰਤ ਦੇ ਭਰਾ ਨੂੰ ਫੜ ਕੇ ਤੇ ਲੈ ਜਾਂਦੇ ਆ ਨਾਲ, ਤੇ ਰਾਜਾ ਉਹਨਾਂ ਉਸ ਔਰਤ ਦੇ ਭਰਾ ਨੂੰ ਆਪਣੇ ਬੰਦੀਖਾਨੇ ਦੇ ਵਿੱਚ ਬੰਦ ਕਰ ਦਿੰਦਾ ਆ।
ਹੂੰ।
ਤੇ ਗੱਲ ਇੱਥੇ ਰਾਤ ਵਾਲੀ ਜਿਹੜੀ ਕਹਾਣੀ ਉਹ ਖਤਮ ਹੋ ਜਾਂਦੀ ਆ, ਕਿਉਂਕਿ ਔਰਤ ਉਹ ਪਹਿਲਾਂ ਜਿਹੜੇ ਉਹ ਮਕਸਦ ਲਈ ਸੱਦਿਆ ਸੀ ਉਹ ਨਹੀਂ ਪੂਰਾ ਹੋਇਆ, ਤੇ ਉਲਟਾ ਰਾਜਾ ਉਹਦੇ ਨਾਲ ਚਰਿੱਤਰ ਕਰਕੇ ਚਲਾ ਗਿਆ। ਤੇ ਉਹ ਗੁੱਸੇ 'ਚ ਆ ਕੇ ਦੂਸਰੇ ਦਿਨ ਉਹ ਜੁੱਤੀ ਤੇ ਚਾਦਰ ਜਿਹੜੀ ਛੱਡ ਕੇ ਗਿਆ ਸੀਗਾ, ਆਪਾਂ ਹੁਣ ਤੇਈਵੇਂ ਚਰਿੱਤਰ ਤੇ ਆ ਗਏ ਹਾਂ ਜੀ, ਜੇ ਤੁਸੀਂ ਉੱਥੇ ਜਾਣਾ ਆ ਤਾਂ ਨਾਲ ਦੀ ਨਾਲ ਆ ਜਾਓ, ਮੈਂ ਤਾਂ ਜਵਾਨੀ ਕਹਾਣੀ ਸੁਣਾ ਰਿਹਾ ਹੈਗਾ ਇਹਦੀ।
ਹਾਂਜੀ, ਪਹੁੰਚ ਗਏ ਜੀ।
ਅੱਛਾ, ਉਹ ਜਿਹੜੀ ਜੁੱਤੀ ਤੇ ਚਾਦਰ ਆ ਜਿਹੜੀ ਉਹ ਔਰਤ ਉਹ ਸਵੇਰ ਨੂੰ ਦਿਖਾਲ ਦਿੰਦੀ ਆ ਵੀ ਆਹ ਜਿਹੜੀ ਜੁੱਤੀ ਤੇ ਚਾਦਰ ਜਿਹੜੀ ਹੈਗੀ ਆ ਇਹ ਤੁਹਾਡਾ ਰਾਜਾ ਛੱਡ ਕੇ ਰਾਤੀ ਇੱਥੇ ਛੱਡ ਕੇ ਭੱਜ ਗਿਆ।
ਹੂੰ।
ਤੇ ਇਹ ਗੱਲ ਰਾਜੇ ਨੂੰ ਪਤਾ ਲੱਗ ਜਾਂਦੀ ਆ ਵੀ ਉਹ ਔਰਤ ਕੀ ਕਹਿ ਰਹੀ ਆ, ਤੇ ਰਾਜਾ ਆਪਣੇ ਸੇਵਕਾਂ ਸਿੱਖਾਂ ਸੇਵਕਾਂ ਨੂੰ ਇਹ ਗੱਲ ਕਹਿੰਦਾ ਹੈਗਾ ਆ ਵੀ ਉਹ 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 ਮੇਰੇ ਜੁੱਤੀ ਤੇ ਚਾਦਰ ਰਾਤੀ ਚੋਰੀ ਹੋ ਗਏ ਸੀ, ਜਾਓ ਤੇ ਉਸ ਔਰਤ ਨੂੰ ਫੜ ਕੇ ਲਿਆਓ ਜਿਹਨੇ ਉਹ ਚੋਰੀ ਕੀਤੇ ਆ, ਤੇ ਤੁਸੀਂ ਉਹਨੂੰ ਕੁਛ ਨਹੀਂ ਕਹਿਣਾ ਤੇ ਮੈਂ ਆਪੇ ਹੀ ਉਹਦੀ ਪੜਤਾਲ ਕਰੂੰਗਾ।
ਹੂੰ। ਹੂੰ।
ਤੇ ਉਹ ਔਰਤ ਨੂੰ ਜਦੋਂ ਉਹਦੇ ਸੇਵਕ ਲੈ ਕੇ ਆਉਂਦੇ ਆ ਤੇ ਰਾਜਾ ਉਹਨੂੰ ਪੁੱਛਦਾ ਹੈਗਾ ਆ ਵੀ ਤੈਨੂੰ ਡਰ ਨਹੀਂ ਲੱਗਾ ਵੀ ਤੂੰ ਇਹ ਕੀ ਕੀਤਾ ਹੈਗਾ ਆ।
ਹੂੰ।
ਇਹ ਗੱਲ ਸੁਣ ਕੇ ਜਿਹੜੀ ਹੈਗੀ ਆ ਉਹ ਔਰਤ ਜਿੱਦਾਂ ਕਹਿ ਲਓ ਬਈ ਉਹ ਔਰਤ ਹੋ ਗਈ, ਉਹ ਤਾਂ ਮੈਨੂੰ ਹੁਣ ਕਹਾਣੀ ਪੁੱਠੀ ਪੈ ਗਈ ਸਾਰੀ ਇਹ।
ਹੂੰ।
ਤੇ ਰਾਜੇ ਨੇ ਉਹਨੂੰ ਬੰਦ ਕਰ ਦਿੱਤਾ ਔਰਤ ਨੂੰ, ਤੇ ਨਾਲ ਇਹ ਕਹਿ ਦਿੱਤਾ, ਹਦਾਇਤ ਕਰਤੀ ਆਪਣੇ ਸਾਰੇ ਸੱਜਣ ਆਪਣਿਆਂ ਨੂੰ, ਸੇਵਕਾਂ ਨੂੰ ਵੀ ਤੁਸੀਂ ਇਹਦੇ ਨਾਲ ਕੋਈ ਗੱਲਬਾਤ ਨਹੀਂ ਕਰਨੀ ਤੇ ਮੈਂ ਕਰੂੰਗਾ ਇਹਦੇ ਨਾਲ ਗੱਲਬਾਤ ਆਪੇ।
ਹੂੰ।
ਹੁਣ ਇਹ ਜਿਹੜੀ ਕਹਾਣੀ ਹੈਗੀ ਆ ਇਹ ਜਿੱਥੇ ਆਪਾਂ ਆ ਗਏ ਆ, ਇਹ ਮਗਰਲੇ ਉਹਦੇ ਜਿਹੜੇ ਹੈਗੇ ਆ ਆਪਣੇ ਦੇ ਤੇਈਵੇਂ ਚਰਿੱਤਰ ਦੇ, ਇਹ ਆਪਾਂ ਉੱਥੇ ਪਹੁੰਚ ਗਏ ਆ ਮਗਰਲਿਆਂ ਜਿਹੜੇ ਉਹਦੇ ਮਗਰਲੇ ਬਚਨ ਹੈਗੇ ਆ ਸਾਰੇ ਉੱਥੇ।
ਹਾਂਜੀ।
ਤੇ ਰਾਜੇ ਨੇ ਦੂਸਰੇ ਦਿਨ ਉਸ ਔਰਤ ਨੂੰ ਸੱਦ ਕੇ ਤੇ ਉਹਦੇ ਨਾਲ ਸੁਲ੍ਹਾ ਸਫਾਈ ਕਰ ਲਈ, ਰਾਜੀਨਾਮਾ ਕਰ ਲਿਆ ਉਹਦੇ ਨਾਲ,
ਹੂੰ। ਹੂੰ।
ਤੇ ਉਹਦੇ ਭਰਾ ਨੂੰ ਛੱਡ ਦਿੱਤਾ। ਹੁਣ ਰਾਜੀਨਾਮਾ ਕੀ ਕੀਤਾ,
ਹੂੰ।
ਫਿਰ ਵਿਦਵਾਨਾਂ ਦੀਆਂ ਕਰਤੂਤਾਂ ਵੀ ਤੁਹਾਨੂੰ ਦੱਸਾਂਗੇ।
ਉਹ ਕਹਿੰਦਾ, ਤਾਂ ਕੋ ਭਰਾਤ ਬੰਦ ਕੋ ਸ਼ੋਰਿਓ, ਭਾਂਤ ਭਾਂਤ ਤੈ ਤ੍ਰਿਆ ਨਿਹੋਰਿਓ, ਬਹੁਰ ਐਸ ਜੈ ਕਬੂ ਨਾ ਧਰਿਓ, ਮੋ ਅਪਰਾਧ ਛਮਾਪਨ ਕਰਿਓ, ਛਿਮਾ ਕਰੋ ਅਬ ਤ੍ਰਿਆ ਹਮੇ। ਇਹ ਬਾਰਾਂ ਨੰਬਰ ਹੈ ਜੀ, ਤੇ ਦਿਖਾਲ ਦਿਓ ਜੇ ਇੱਥੇ ਤੁਸੀਂ ਆ ਜਾ।
ਆ ਰਿਹਾ ਜੀ।
ਹਾਂਜੀ,
ਸ਼ਮਾ ਕਰੋ ਅਬ ਤ੍ਰਿਆ ਹਮੇ ਬਹੁਰ ਨਾ ਕਰਿਓ
ਨਾ ਕਰਿਓ
ਬਹੁਤ
ਰਾਤ।
ਰਾਧ
ਤੇ ਰਾਤ ਵੀਹ ਸਹਿਸ ਟਕਾ ਤਿਸੇ ਦੇਈ ਛਮਾਹੀ ਬਾਤ।
ਬਾਦ
ਬਾਤ।
ਇਹ ਇਹ ਬਾਰਾਂ ਨੰਬਰ ਤੇ ਆ ਕੇ ਇਹ ਕਹਾਣੀ ਅਫਜੂ ਉੱਥੇ ਉੱਥੇ ਇਹ ਖਤਮ ਹੋ ਗਿਆ ਤੇਈ ਨੰਬਰ ਦੀ।
ਖਤਮ ਹੈ। ਹਾਂਜੀ।
ਹੁਣ ਰਾਜੇ ਨੇ ਉਸ ਔਰਤ ਦੇ ਨਾਲ ਵੀਹ ਹਜ਼ਾਰ ਟਕਾ ਛਮਾਹੀ ਉਹਦਾ ਬੰਨ ਦਿੱਤਾ ਤੇ ਉਸ ਤੋਂ ਮਾਫੀ ਮੰਗ ਲਈ।
ਹੂੰ
ਇਹ ਇੱਥੇ ਇਹ ਕਹਾਣੀ ਖਤਮ ਹੁੰਦੀ ਆ, ਜਿਹਨੂੰ ਸਾਡੇ ਵਿਦਵਾਨ ਤੇ ਆ ਸਿੰਘ ਸਾਹਿਬ ਗਿਆਨੀ ਸ਼ਮਿੰਦਰ ਸਿੰਘ ਜੀ ਸਾਬਕਾ ਜਥੇਦਾਰ ਸਾਹਿਬ ਕਹਿ ਕੇ ਗਏ ਆ ਵੀ ਗੁਰੂ ਦਾ ਇਹ ਆਪਣਾ ਚਰਿੱਤਰ ਆ।
ਹੂੰ
ਹੁਣ ਅੱਧੀ ਗੱਲ ਕਹਿ ਦੇਣੀ ਜਾਂ ਦੋ ਪੰਕਤੀਆਂ ਪੜ੍ਹ ਕੇ ਸੁੱਧ ਜਬ ਤੇ ਹਮ ਧਰੀ ਸੁਣਾ ਦੇਣੀ ਆ। ਆਹ ਪੂਰੀ ਕਹਾਣੀ ਹੁਣ ਬਣੀ ਆ, ਹੁਣ ਫੈਸਲਾ ਸੰਗਤ ਕਰੇ ਵੀ ਇਹ ਕਹਾਣੀ ਕੀ ਹੈਗੀ ਆ, ਕੀ ਇਹਦੇ ਨਾਲ ਗੁਰੂ ਸਾਹਿਬ ਦਾ ਕੀ ਇਦੂ ਕੋਈ ਵੱਧ ਨਰਾਦਰੀ ਹੋ ਸਕਦੀ ਆ। ਜੇ ਇਹ ਇਹ ਸਹੀ ਆ ਤੇ ਫਿਰ ਉਹ ਸਾਰੇ ਹੀ ਵਿਦਵਾਨ ਜਿੰਨੇ ਇਸ ਨੂੰ ਗੁਰੂ ਸਾਹਿਬ ਦੀ ਕਹਿੰਦੇ ਆ ਉਹ ਸਹੀ ਆ, ਤੇ ਜੇ ਇਹ ਕਹਾਣੀ ਗਲਤ ਹੈ, ਕਲੰਕਿਤ ਕਰਦੀ ਆ ਗੁਰੂ ਸਾਹਿਬ ਦੇ ਨਾਂ ਨੂੰ, ਤੇ ਫੇਰ ਆ ਜਿਹੜੇ ਸਾਰੇ ਹੀ ਵਿਦਵਾਨ ਆ ਇਹਨਾਂ ਦੇ ਨਾਲ ਕੀ ਹੋਣਾ ਚਾਹੀਦਾ ਆ। ਹੁਣ ਜੇ ਅਖੌਤੀ ਦਸਮ ਗ੍ਰੰਥ ਕਹਿਣ ਦੇ ਨਾਲ, ਗੰਦ ਦਾ ਟੋਕਰਾ ਕਹਿਣ ਦੇ ਨਾਲ ਉਹਨਾਂ ਬੰਦਿਆਂ ਦੇ ਮਨ ਨੂੰ, ਉਹਨਾਂ ਬੰਦਿਆਂ ਦੇ ਮਨ ਦੀ ਭਾਵਨਾ ਨੂੰ ਠੇਸ ਪਹੁੰਚਦੀ ਆ ਜਿਹੜੇ ਇਸ ਨੂੰ ਗੁਰੂ ਸਾਹਿਬ ਦੀ ਲਿਖਤ ਮੰਨਦੇ ਆ, ਤੇ ਜਦੋਂ ਆਹ ਕਹਾਣੀ ਆ ਜਾਂ ਕਿਤੇ ਫੇਰ ਸਮਾਂ ਮਿਲਿਆ ਆਪਾਂ ਇਹਦਾ ਸੋਲ੍ਹਵਾਂ ਚਰਿੱਤਰ ਵੀ ਸੁਣਾ ਦਿਆਂਗੇ, ਜਿੱਥੇ ਸੱਤ ਵਾਰ ਕੱਢੀ ਹੋਈ ਸ਼ਰਾਬ ਦਾ ਜ਼ਿਕਰ ਆਉਂਦਾ, ਇਕਹੱਤਰਵੇਂ ਦਾ ਜ਼ਿਕਰ ਕਰਤਾ ਜਿੱਥੇ ਪੱਗਾਂ ਲਾਹ ਕੇ ਵੇਚੀਆਂ ਜਾਂਦੀਆਂ।
ਹੂੰ
ਤੇ ਕੀ ਇਹਨਾਂ ਕਹਾਣੀਆਂ ਦੇ ਨਾਲ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ, ਪੀਰ, ਪਿਤਾ ਸਭ ਕੁਝ ਮੰਨਦੇ ਆ, ਉਹਨਾਂ ਦੇ ਮਨ ਨੂੰ ਠੇਸ ਨਹੀਂ ਪਹੁੰਚਦੀ ਇਹਨਾਂ ਕਹਾਣੀਆਂ ਦੇ ਨਾਲ?
ਬਿਲਕੁਲ ਬਿਲਕੁਲ ਜੀ।
ਹੁਣ ਤੁਸੀਂ ਕੁਦਰਤੀ ਅੱਜ ਤਾਂ ਆਪਣਾ ਪਹਿਲਾਂ ਹੀ ਤੁਸੀਂ ਕਿਹਾ ਸੀ ਵੀ ਐਸੇ ਤੇ ਗੱਲ ਕਰਨੀ ਆ, ਤੇ ਮੈਂ ਵੀ ਇਸ ਗੱਲ 'ਚ ਵਿਸ਼ਵਾਸ ਰੱਖਦਾ ਵੀ ਸਿਰਫ ਇੱਕ ਨੁਕਤੇ ਤੇ ਗੱਲ ਹੋਣੀ ਚਾਹੀਦੀ ਆ, ਕਿਉਂਕਿ ਜਿਹੋ ਜਿਹਾ ਜ਼ਮਾਨਾ ਬਣ ਗਿਆ ਆ ਉਹ ਸਵਾਲ ਕੋਈ ਹੋਰ ਪਾਸਿਓਂ ਖਿੱਚ ਕੇ ਗੱਲ ਹੋਰ ਪਾਸੇ ਨੂੰ ਲਿਜਾਣ ਦਾ ਯਤਨ ਕਰਦਾ, ਕੋਈ ਕੁਛ ਕਰਦਾ। ਪਰ ਇਸ ਕਹਾਣੀ ਦੇ ਨਾਲ ਸੰਬੰਧਿਤ ਜਿਹੜੀ ਕੱਲ੍ਹ ਸਾਨੂੰ ਖਬਰ ਮਿਲੀ ਆ ਕਿ ਹਰਭਜਨ ਸਿੰਘ ਨੇ, ਜਿਹਦੀ ਮੈਂ ਤੁਹਾਨੂੰ ਆਹ ਕਿਤਾਬ ਦਿਖਾ ਲਈ ਆ, ਔਰ ਆਹ ਕਿਤਾਬ ਜਿਹਦੀ ਆ ਪੂਰੀ ਮੇਰੇ ਹੱਥ 'ਚ ਆ,
ਹੂੰ
ਦੋ ਹਜ਼ਾਰ ਨੌ ਦੀ ਇਹ ਛਪੀ ਹੋਈ ਆ, ਦੂਜੀ ਐਡੀਸ਼ਨ ਆ ਇਹ ਦੋ ਹਜ਼ਾਰ ਬਾਰਾਂ ਚ ਆਉਂਦੀ ਆ, ਜਿਹੜਾ ਗੁਰੂ ਜੀ ਅਨੂਪ ਕੌਰ ਗੁਰੂ ਜੀ ਅਨੂਪ ਕੌਰ ਦਾ ਸੰਵਾਦ ਰਚ ਰਿਹਾ ਆ, ਉਹ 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 ਸਰਦਾਰ ਗੁਰਤੇਜ ਸਿੰਘ ਆਈ ਏ ਐਸ ਤੇ ਪ੍ਰੋਫੈਸਰ ਗੁਰਦਰਸ਼ਨ ਸਿੰਘ ਢਿੱਲੋਂ, ਉਹਨਾਂ ਤੇ ਦੋ ਸੌ ਪਚਾਨਵੇਂ ਦਾ ਮੁਕੱਦਮਾ ਦਰਜ ਕਰਾਤਾ ਕੱਲ। ਮੈਨੂੰ ਤਾਂ ਹੈਰਾਨੀ ਆ ਵੀ ਹੁਣ ਅਸੀਂ ਤੁਰ ਕਿੱਧਰ ਨੂੰ ਪਏ ਆ।
ਬਿਲਕੁਲ ਜੀ।
ਉਲਟਾ ਚੋਰ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਕਹਾਣੀ ਹੋ ਗਈ ਆ। ਜੇ ਹਰਭਜਨ ਸਿੰਘ ਜਾਂ ਹਰਪਾਲ ਸਿੰਘ ਪੰਨੂ ਇਹ ਮੁਕੱਦਮਾ ਦਰਜ ਕਰਾਉਂਦੇ ਆ ਵੀ ਇਹ ਦਸਮ ਗ੍ਰੰਥ ਦੇ ਬੁੱਧ ਵਿਰੁੱਧ ਬੋਲਦੇ ਆ, ਤੇ ਹੁਣ ਇਸ ਕਿਤਾਬ ਦਾ ਦੱਸੋ ਕੀ ਕੀਤਾ ਜਾਵੇ?
ਹੂੰ।
ਕੀ ਇਹਦੇ ਨਾਲ ਸਾਡੀਆਂ ਭਾਵਨਾ ਨੂੰ ਠੇਸ ਨਹੀਂ ਪਹੁੰਚਦੀ? ਕੀ ਇਹ ਹਰਭਜਨ ਸਿੰਘ ਦੀ ਨਹੀਂ ਲਿਖੀ ਹੋਈ? ਔਰ ਮੈਂ ਹੁਣ ਤੁਹਾਨੂੰ, ਮੈਨੂੰ ਸਮਾਂ ਦੱਸ ਦਿਓ, ਮੈਂ ਤੁਹਾਨੂੰ ਹੋਰ ਹੁਣ ਵਿਦਵਾਨਾਂ ਦੇ ਨਾਂ ਗਿਣਾਉਣ ਲੱਗਾ ਆ ਵੀ ਜਿਨ੍ਹਾਂ ਨੇ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਆਪ ਬੀਤੀ ਲਿਖਿਆ ਆ।
ਬਿਲਕੁਲ।
ਵੀਰ ਸਰਬਜੀਤ ਸਿੰਘ ਜੀ, ਅ, ਅ, ਤੁਸੀਂ ਇਕੱਲੇ ਦਾ ਨਾਂ ਲੈ ਕੇ, ਤੁਹਾਡੇ ਕੋਲ ਖੁੱਲਾ ਟਾਈਮ ਆ, ਤੁਸੀਂ ਇਕੱਲੇ ਇਕੱਲੇ ਦਾ ਵਿਦਵਾਨ ਦਾ ਨਾਂ ਲੈ ਕੇ ਸਲੋ ਬਾਏ ਸਲੋ ਸਾਨੂੰ ਸਾਰਿਆਂ ਦੇ ਨਾਂ ਦੱਸੋ ਇਹਨੇ ਕੀ ਕਿਹਾ।
ਇਹਦੇ ਵਿੱਚ ਹੁਣ ਆਪਾਂ ਡਾਕਟਰ ਜੱਗੀ ਦੇ ਕੀਤੇ ਹੋਏ ਅਰਥ ਦੇਖ ਲਏ ਆ,
ਹਾਂਜੀ।
ਉਹ ਵੀ ਰਾਏ ਲਿਖਦਾ।
ਹਾਂਜੀ।
ਆਹ ਜਿਹੜੀ ਕਿਤਾਬ ਤੁਹਾਨੂੰ ਮੈਂ ਪਹਿਲਾਂ ਆਹ ਆਹ ਕਿਤਾਬ ਆ, ਇਹ ਇਹ ਹਰ ਪਿਆਰਾ ਸਿੰਘ ਪਦਮ ਦੀ,
ਹੂੰ।
ਯਾ।
ਇਹਦੇ ਚ ਗੁਰੂ ਸਾਹਿਬ ਨੂੰ ਉਹਨੇ ਇਹ ਇਹ ਗੁਰੂ ਸਾਹਿਬ ਦੀ ਆਪ ਬੀਤੀ ਲਿਖਿਆ ਆ।
ਹੂੰ।
ਹਾਂਜੀ।
ਔਰ ਹਰਭਜਨ ਸਿੰਘ ਦੀ ਕਿਤਾਬ ਦਾ ਆਪਾਂ ਜਿਹੜਾ ਹੈਗਾ ਆ ਉਹ ਜ਼ਿਕਰ ਕਰ ਦਿੱਤਾ ਆ।
ਹਾਂਜੀ।
ਇੱਥੇ ਹੋਰ ਵੀ ਕਈ ਸੱਜਣਾ ਨੇ ਇਸ ਗੱਲ ਨੂੰ ਉਹ ਉਹ ਚਾਹੇ ਚਾਹੇ ਖੰਡਨ ਕਰਨ ਦੀ ਖਾਤਰ ਉਹ ਲਿਖਿਆ ਆ, ਚਾਹੇ ਉਹਨਾਂ ਨੇ ਉਸ ਨੂੰ ਇਹਦਾ ਮੰਡਨ ਕਰਨ ਦੇ ਖਾਤਰ ਲਿਖਿਆ ਆ। ਇਹਦੇ ਬਾਰੇ ਜਿਹੜਾ ਹਰਵੰਤ ਸਿੰਘ ਆ ਉਹ ਲਿਖਦਾ ਹੈਗਾ ਆ ਵੀ ਇਹ ਗੁਰੂ ਦੀ ਆਪ ਬੀਤੀ ਆ।
ਹੂੰ।
ਇਹ ਹਰਵੰਸ ਸਿੰਘ ਨਿਰਣੇਕਾਰ ਜਿਹਨੂੰ ਕਹਿੰਦੇ ਆ, ਗਿਆਨੀ ਹਰਵੰਸ ਸਿੰਘ ਵੀ ਸ਼ਾਇਦ ਉਹਨੂੰ ਕਹਿੰਦੇ ਆ, ਇੱਕ ਡਾਕਟਰ ਹਰਵੰਸ ਸਿੰਘ ਆ, ਦੋ ਵੱਖਰੇ ਵੱਖਰੇ ਆ। ਇਹ ਇਹ ਥੋੜਾ ਜਿਹਾ ਫਰਕ ਰੱਖਣ ਆਪਣੇ ਸਾਰੇ ਸਰੋਤੇ ਆ।
ਠੀਕ।